ਭਾਂਜੀ ਆ। ਕਿੱਦਾਂ?
ਅਕਾਲ ਦੋਸਤੋ, ਅਹ ਅੱਜ ਦੇ ਵਲੌਗ 'ਚ ਆਪਾਂ ਐਮਸਟਰਡਮ ਚੱਲੇ ਆ ਤੇ ਐਮਸਟਰਡਮ 'ਚ ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ ਤੇ ਉੱਥੇ ਪਹੁੰਚ ਕੇ ਤੁਹਾਨੂੰ ਦਿਖਾਵਾਂਗੇ। ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਊਗਾ। ਤੇ ਮੰਮਾ ਤਿਆਰ ਹੋ ਗਏ ਆ। ਆ ਥੋੜਾ ਜਿਹਾ ਹਿੰਟ ਦੇ ਦਿੰਦਾ, ਆ ਦੇਖ ਲਓ ਕਿੰਨੇ ਸੋਹਣੇ ਬਣੇ ਆ ਅੱਜ। ਦਿਖਾਉਂਗੇ ਮੰਮਾ ਫੈਨਸ ਨੂੰ, ਫੈਮਿਲੀ ਨੂੰ, YouTube family ਨੂੰ?
ਹੈਲੋ, ਹਾਂ, ਥੋੜੀ ਦੇਰ ਚ ਮਿਲਦੇ ਆ। ਬਿਗ ਸਰਪ੍ਰਾਈਜ਼ ਜ਼ਰੂਰ ਦੇਖਿਓ।
ਹੂੰ
ਅਹ, ਚਲੋ ਠੀਕ ਆ, ਤਿਆਰ ਹੋ ਲੈਣਾ ਉਹਨਾਂ।
ਤੇ ਸੁਣ ਲਿਆ ਤੁਸੀਂ ਉਹਨਾਂ ਤੋਂ ਬਈ ਇੱਕ ਸਰਪ੍ਰਾਈਜ਼ ਆ ਤੇ ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਦਿਖਾਵਾਂਗੇ ਕਿ ਮਤਲਬ ਕਿ ਕੀ ਹੈਗਾ ਆ, ਕੀ ਨਹੀਂ ਆ। ਤੇ ਆਪਾਂ ਹੁਣ ਲੱਭ ਰਹੇ ਆ ਪੰਮੀ ਬਾਈ ਨੂੰ। ਪੰਮੀ ਬਾਈ ਮੇਰੀ ਮਾਸੀ ਆ, ਆਪਾਂ ਉਹਨਾਂ ਦਾ ਨਾਂ ਰੱਖਿਆ ਪੰਮੀ ਬਾਈ, ਪਰ ਲੱਭ ਹੀ ਨਹੀਂ ਰਹੇ ਪੰਮੀ ਬਾਈ।
ਪੰਮੀ ਬਾਈ ਹੈ ਕਿੱਥੇ ਆ?
ਪੰਮੀ ਬਾਈ ਕਹਾਂ ਗਏ ਆਪ? ਨਾ ਤੇ ਉਹ ਪੰਮੀ ਬਾਈ, ਉਹ ਦੇਖੋ, ਉਹ ਪੰਮੀ ਬਾਈ ਖੜੇ ਯੈਲੋ ਸੂਟ 'ਚ। Wow, looking very nice Pammi ਬਾਈ ਜੀ। ਆਹ ਦੇਖੋ ਪੰਮੀ ਬਾਈ ਜੀ। ਪੰਮੀ ਬਾਈ ਜੀ ਨੂੰ ਭਜਾ ਕੇ ਉਹਨੇ, ਉਹਨਾਂ ਤੋਂ ਇੰਨਾ ਭੱਜ ਨਹੀਂ ਹੋਣਾ।
ਆ ਗਿਆ ਸਾਡਾ ਪੰਮੀ ਬਾਈ।
ਵੱਡੇ ਅੱਜ ਨਾ ਸੂਟ ਦਾ।
ਸਤਿ ਸ਼੍ਰੀ ਅਕਾਲ। ਕੋਈ ਮੈਂ ਵੀ ਬਾਹਰ ਹੀ ਵੱਡਿਆ ਆ।
ਹਾਂ, ਇਦਾਂ ਨਾ ਮੇਰੇ।
ਨਮਸਤੇ ਕਰੋ, ਨਮਸਤੇ।
ਨਮਸਤੇ, ਨਮਸਤੇ ਭਾਈ।
ਹੂੰ ਹੋਰ ਪੰਮੀ ਬਾਈ ਕਿੱਦਾਂ, ਠੀਕ ਆ?
ਕੈਸੇ ਹੋ?
ਵਧੀਆ ਜੀ, ਵਧੀਆ ਜੀ, ਤਾਤੇ ਜੀ।
ਚਲੋ ਪੰਮੀ ਬਾਈ ਜੀ ਬਹਿ ਗਏ ਆ ਤੇ ਦੇਖ ਲਓ ਆ ਦੋਨੋਂ ਮਤਲਬ ਕਿ ਅਹ,
ਹੁਣ ਅਸੀਂ ਚੱਲੇ ਆ
ਮਤਲਬ ਕੀ, ਹਾਂ।
ਬੀਬੀਆਂ ਜੀ ਪੂਰੀਆਂ ਤਿਆਰ ਹੋਈਆਂ ਆ।
ਮਤਲਬ ਮਤਲਬ ਕੀ ਹੁੰਦਾ?
ਚਲੋ ਆਪਾਂ ਪਹੁੰਚ ਗਏ ਆ ਤੇ ਹੁਣ ਦਿਖਾਉਣੇ ਕੀ ਹੈਗਾ ਆ।
ਲਓ ਜੀ, ਅਸੀਂ ਪਹੁੰਚ ਗਏ ਹਾਂ ਪੰਜਾਬੀ ਮੇਲੇ ਐਮਸਟਰਡਮ ਤੇ, ਤੇ ਤੁਹਾਨੂੰ ਇੱਥੇ ਦੇ ਨਜ਼ਾਰੇ ਦਿਖਾਉਂਦੇ ਆ। ਰੌਣਕਾਂ ਬਹੁਤ ਆ, ਬਹੁਤ ਜ਼ਿਆਦਾ ਦੁਨੀਆ ਆਈ ਹੈ, ਦੂਰੋਂ ਦੂਰੋਂ ਦੁਨੀਆ ਆਈ ਹੈ ਇੱਥੇ ਔਰ ਬਹੁਤ ਸਟਾਲ ਲੱਗੇ ਹੋਏ ਆ ਇੱਥੇ। ਹੌਲੀ ਹੌਲੀ ਤੁਹਾਨੂੰ ਵਿੱਚ ਵਿੱਚ ਕਲਿੱਪਸ ਦਿਖਾਵਾਂਗੇ ਮੇਲੇ ਦੇ। ਆ ਅਸੀਂ ਲੱਗ ਗਏ ਆ ਚਾਹ ਦੀ ਲਾਈਨ 'ਚ, ਚਾਹ ਪਕੌੜੇ ਸਮੋਸਿਆਂ ਦੀ ਲਾਈਨ 'ਚ।
ਅੱਛਾ।
ਤੇ ਇੰਦਰਜੀਤ, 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 ਮੇਲੀ ਵੀ ਲੈ ਲਈ ਜ਼ਿਆਦਾ। ਇੰਦਰਜੀਤ, ਇੱਕੋ ਪਲੇਟ 'ਚ ਜ਼ਿਆਦਾ ਪਵਾ ਲੈਣੇ ਸੀ ਆਪਾਂ, ਚੱਲ ਰਹਿਣ ਦੇ। ਆ ਸਾਡੀ ਬੀਬੀ ਵੀ ਮੇਲਾ ਦੇਖਣ ਆਈ ਆ। ਦੇਖੋ ਜੀ, ਭੈਣਾਂ ਵਿਛੜੀਆਂ ਬੜੀ ਚਿਰੀ ਮਿਲੀਆਂ। ਸੋ ਮੇਲੇ ਤੇ ਆਉਣ ਦਾ ਇਹ ਫਾਇਦਾ ਕਿ ਵਿਛੜੇ ਸਾਰੇ ਮਿਲ ਜਾਂਦੇ ਆ। ਚਲੋ ਤੁਰੋ ਭਾਈ, ਮਿਲਦੇ ਆ ਆਪਾਂ।
ਚਲੋ ਚਲੋ, ਖਾ ਪੀ ਲਵੋ ਕੁਛ।
ਹਾਂਜੀ ਹਾਂਜੀ ਹਾਂਜੀ, thank you, ਚੰਗਾ ਲੱਗਾ।
ਆਹ ਦੇਖ ਲਓ ਜੀ ਐਮਸਟਰਡਮ ਦਾ ਮੇਲਾ, ਮੇਲਾ ਬਹੁਤ ਜ਼ਿਆਦਾ ਭਰਿਆ ਆ ਤੇ ਜਰਮਨ ਤੋਂ, ਬੈਲਜੀਅਮ ਤੋਂ, ਫਰਾਂਸ ਤੋਂ, ਹਾਲੈਂਡ ਤਾਂ ਚਲੋ ਸਾਰਾ ਆਇਆ ਹੀ ਆ। ਬਹੁਤ ਲੋਕ ਪਹੁੰਚੇ ਆ। ਆ ਲਓ ਲੂਣ, ਬਹੁਤ ਜ਼ਿਆਦਾ ਲੂਣ ਸੀਗਾ ਪਕੌੜਿਆਂ 'ਚ ਤੇ ਚਾਹ 'ਚ ਮਿੱਠਾ ਬਹੁਤ ਸਵਾਦ ਜਿਹਾ ਨਹੀਂ ਆਇਆ ਹੈਗਾ। ਚਲੋ ਐਨੀਵੇਜ਼, ਆ ਲੱਗੀਆਂ ਬਹੁਤ ਸਾਰੀਆਂ ਕਰਾਮਾਂ ਤੇ ਉਧਰ ਮੈਚ ਹੋ ਰਹੇ ਆ ਤੇ ਲੱਗ ਰਿਹਾ ਇਦਾਂ ਜਿੱਦਾਂ ਪੂਰਾ ਪੰਜਾਬ 'ਚ ਮੇਲਾ ਦੇਖਣ ਆਏ ਹੁੰਦੇ ਆ, ਬਿਲਕੁਲ ਉਦਾਂ ਲੱਗ ਰਿਹਾ। ਕਿੱਦਾਂ ਬੀਬੀ ਗਵਾਚਦੀ ਨਹੀਂ ਬੀਬੀ ਸਾਡੀ।
Step into the octagon, it's time to fight.
ਚਲੋ ਜੀ, ਹੁਣ ਇੱਧਰ ਹੋ ਰਹੇ ਆ ਕਬੱਡੀ ਦੇ ਮੈਚ, ਦੇਖੀਏ। ਕਹਿੰਦੇ ਹੁੰਦੇ, ਕੀ ਕਹਿੰਦੇ ਪੰਜਾਬੀ ਚ ਬਈ, ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤਰੂ ਬੜੇਵੇਂ ਖਾਣੀ। ਦੇਖਦੇ ਕਿਹੜੀ ਕਿਹਦੀ ਟੀਮ ਜਿੱਤਦੀ ਆ। ਕੰਗ ਕੌਣ ਖੇਡਣ ਆਇਆ ਆ ਸਾਡਾ ਗੋਤੀ? ਦੱਸਿਓ ਬਈ ਕੋਈ ਕਬੱਡੀ ਵਾਲਾ ਪਲੇਅਰ ਕਿਹੜਾ ਆ ਕੰਗ, ਜਿਹੜਾ ਅੱਜ ਨੀਦਰਲੈਂਡ ਖੇਡਣ ਆਇਆ ਹੋਇਆ। ਮੇਰੀ ਭਾਂਜੀ ਆ ਕਿਊਟ ਜਿਹੀ ਤੇ ਸਾਡਾ ਦੋਨਾਂ ਦਾ ਬਹੁਤ ਪਿਆਰ ਆ, ਹਮ, ਬਹੁਤ ਹੀ ਕਿਊਟ ਆ, ਬਹੁਤ ਹੀ ਨਾਈਸ ਆ, ਹੈ ਨਾ, ਹੈ ਨਾ?
ਹਾਂਜੀ।
ਆ ਇੱਧਰ ਕਰਾਮਾਂ ਲੱਗੀਆਂ ਹੋਈਆਂ ਹਰ ਤਰ੍ਹਾਂ ਦੇ ਦਾ ਸੂਟ, ਗਹਿਣਾ, ਚੁੰਨੀਆਂ, ਆਈ ਮੀਨ ਜੋ ਵੀ ਆਪਣਾ ਪੰਜਾਬੀ ਜੁੱਤੀ, ਇਦਾਂ ਦੀਆਂ ਚੀਜ਼ਾਂ ਮੇਲੇ 'ਚ ਇਦਾਂ ਕਰਾਮਾਂ ਲੱਗੀਆਂ ਹੁੰਦੀਆਂ ਆ। ਤੇ ਇੱਥੇ ਆ ਕੇ ਫੇਰ ਜੋ ਸਮਾਨ ਜਿੱਦਾਂ ਸਾਨੂੰ ਆਮ, ਅਸੀਂ ਇੰਗਲੈਂਡ ਕੈਨੇਡਾ ਤਾਂ ਰਹਿੰਦੇ ਨਹੀਂ, ਸੋ ਇਦਾਂ ਦਾ ਸਮਾਨ ਸਾਡੇ ਇੱਥੇ ਇੰਨਾ ਆਮ ਨਹੀਂ ਮਿਲਦਾ ਤੇ ਕੁਝ ਕੁ ਦੁਕਾਨਾਂ ਆ ਤੇ ਉਹ ਜਦੋਂ ਵੀ ਮੇਲੇ ਹੁੰਦੇ ਤਾਂ ਫਿਰ ਉਹ ਕਰਾਮ ਲਾਉਂਦੇ ਆ ਹਮੇਸ਼ਾ। ਤੇ ਅੱਜ ਵੀ ਆ ਦੇਖੋ ਤੇ ਕਰਾਮਾਂ ਲੱਗੀਆਂ ਹੋਈਆਂ ਸੂਟਾਂ ਦੀਆਂ, ਜਵੈਲਰੀ ਦੀਆਂ, ਪੰਜਾਬੀ ਜੁੱਤੀਆਂ, ਰੈਡੀਮੇਡ ਸੂਟ, ਸ਼ਾਲ, ਹਰ ਚੀਜ਼ ਦੀਆਂ ਇੱਥੇ ਦੁਕਾਨਾਂ ਲੱਗੀਆਂ ਆ। ਤੇ ਇੱਥੇ ਮੈਨੂੰ ਲੱਗਦਾ ਵੀ ਮੇਰੀ ਇੱਕ ਫਰੈਂਡ ਬੈਲਜੀਅਮ ਤੋਂ ਆਈ ਹੋਈ ਆ ਤੇ ਉਹਨਾਂ ਨੇ ਵੀ ਅੱਜ ਕਰਾਮ ਲਾਈ ਹੋਣੀ ਆ ਇੱਥੇ। ਦੇਖਦੇ ਆ, ਜਾ ਕੇ ਮਿਲਦੇ ਆ ਉਹਨਾਂ ਨੂੰ, ਸਰਪ੍ਰਾਈਜ਼ ਦਿੰਨੇ ਆ ਬਈ ਕਿੱਥੇ ਆ ਕਰਾਮ ਉਹਨਾਂ ਦੀ। ਐਂਡ I ਵਿਸ਼ ਉਹ ਇੰਨੀ ਦੂਰੋਂ ਆਏ ਆ, ਇੰਨਾ ਉਹਨਾਂ ਨੇ ਅਮ, ਖਰਚਾ ਕੀਤਾ ਆ, ਆਈ ਵਿਸ਼ ਕਿ ਉਹਨਾਂ ਦੀ ਸੇਲ ਸੋਹਣੀ ਹੋਵੇ। ਤੇ ਉਹਨੇ ਮੈਨੂੰ ਦੂਰੋਂ ਦੇਖ ਲਿਆ ਮੇਰੇ। ਆ ਦੇਖੋ, ਇਹ ਮੇਰੀ ਫਰੈਂਡ ਆ ਔਰ ਮੇਰਾ ਬਹੁਤ ਪਿਆਰ ਹੈ ਇਹਨਾਂ ਨਾਲ। ਤੇ ਜਿਹੜਾ ਜਿਹੜਾ ਦੇਖ ਰਿਹਾ ਨਾ, ਇੰਨੀ ਇਹ ਬੈਲਜੀਅਮ ਤੋਂ ਆਏ ਆ, ਇਹਨਾਂ ਦੀ ਦੁਕਾਨ ਵੀ ਆ, ਮੈਂ ਤੁਹਾਨੂੰ ਐਡਰੈਸ ਜ਼ਰੂਰ ਦਊਂਗੀ ਇਹਨਾਂ ਦੀ ਦੁਕਾਨ ਦਾ। ਤੇ ਇਹਨਾਂ ਦੀ ਦੁਕਾਨ ਤੋਂ ਜਾ ਕੇ ਤੁਸੀਂ ਕਦੀ ਲੈ ਲੈ ਆਇਆ ਕਰ ਨਿਆਣਿਆਂ ਨਿਆਣਿਆਂ ਨੂੰ ਵੀ ਨਾਲ ਹੈ। ਨਾਲੇ ਆ ਪੱਗਾਂ ਪੁੱਗਾਂ ਕਾਹਤੋਂ ਘਰੋਂ ਬੰਨ ਕੇ ਆਉਣੀ ਆ, ਤਿਆਰ ਹੋ ਕੇ ਆਉਣਾ, ਟਾਈਮ ਨਹੀਂ ਵੇਸਟ ਕਰਨਾ।
ਅੱਜ ਇਹ ਇਹ ਰਾ- ਇਹ ਰਾਤ ਇਹ ਰਾ- ਰਾਤ ਦੇ ਹੀ ਉੱਥੇ ਸੀ ਹਨਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਇਹ ਰਾਤ ਦੇ ਇਹ ਰਾਤ ਦੇ ਹੀ ਉੱਥੇ ਸੀ ਨਾ। ਇਹ ਇਹ ਇੱਧਰ ਖਰੋਨੀਗਾ ਨਾਲ।
ਕਿੱਥੇ ਸੀਗੇ? ਅੱਛਾ, ਉੱਥੇ ਕੀ ਸੀ? ਉੱਥੇ ਵੀ ਪ੍ਰੋਗਰਾਮ ਸੀ ਕੋਈ?
ਸੀਗਾ ਹੁੰਤਨ ਪੌਪ ਫੈਸਟੀਵਲ।
ਅੱਛਾ ਬਈ, ਕਦੀ ਕਿਸੇ ਦਾ ਵਿਆਹ ਹੋਵੇ, ਕੋਈ ਪ੍ਰੋਗਰਾਮ ਹੋਵੇ, ਕੋਈ ਪਾਰਟੀ ਹੋਵੇ ਤਾਂ ਡੀਜੇ ਇਹ ਮੁੰਡਾ ਸਾਡਾ ਸੱਦਣਾ ਤੁਸੀਂ, ਮਨੀ ਮਨੀ ਡੀਜੇ ਬੈਲਜੀਅਮ ਬਹੁਤ ਫੇਮਸ ਆ।
ਓਕੇ। ਠੀਕ ਹੈ।
ਇਹਦਾ ਇੰਸਟਾ ਚੈੱਕ ਕਰ ਲਿਓ।
ਸਹੀ।
Okay, bye. ਐਮਸਟਰਡੈਮ ਵਾਲਿਓ ਵੀ ਤੁਹਾਡੇ ਮੇਲੇ ਤੇ ਤਾਂ ਆਏ ਆ, ਪਰ ਤੁਹਾਡੇ ਮੇਲੇ ਤੇ ਦੋ ਤਿੰਨ ਗੱਲਾਂ ਜਿਹੜੀਆਂ ਨੋਟਿਸ ਕਰਨ, ਇੱਕ ਤਾਂ ਕੁਰਸੀਆਂ ਹੈ ਨਹੀਂ ਬਹਿਣ ਵਾਲੀਆਂ, ਬਹੁਤ ਥੋੜੀਆਂ ਹੈ, ਜਨਤਾ ਜ਼ਿਆਦਾ ਆ, ਤੇ ਇਸ ਲਈ ਇਹ ਗੱਲ ਨੂੰ ਅੱਗੇ ਤੋਂ ਤੁਸੀਂ ਪਲੀਜ਼ ਜ਼ਰੂਰ ਨੋਟ ਕੀਤਾ ਜਾਏ।
ਹਾਂ, ਕੁਰਸੀਆਂ ਹੈ ਨਹੀਂ, ਬੈਠਣ ਨੂੰ ਹੈ ਨਹੀਂ। ਨੋਟ ਕੀਤਾ ਜਾਵੇ।
ਜਿਹੜੀ ਚਾਹ ਆ ਉਹ 'ਚ ਮਿੱਠਾ ਬਹੁਤ ਜ਼ਿਆਦਾ ਸੀਗਾ ਤੇ ਜਿਹੜੇ ਪਕੌੜੇ ਉਹਨਾਂ 'ਚ ਲੂਣ ਬਹੁਤ ਜ਼ਿਆਦਾ ਸੀ। ਸੋ ਪਲੀਜ਼ ਨੈਕਸਟ ਟਾਈਮ ਤੋਂ ਖਿਆਲ ਰੱਖਿਓ ਇਸ ਗੱਲ ਦਾ। ਅਸੀਂ ਬੜੇ ਦੂਰੋਂ ਆਉਂਦੇ ਆ, ਬੜੀ ਆਸ ਉਮੀਦ ਲੈ ਕੇ, ਸਾਨੂੰ ਬੈਠਣ ਨੂੰ ਕੁਰਸੀ ਨਹੀਂ ਮਿਲੀ ਤੇ ਬਾਕੀ ਖਾਣਾ ਤਾਂ ਤੁਹਾਨੂੰ ਅਸੀਂ ਦੱਸ ਹੀ ਦਿੱਤਾ। ਓਕੇ, ਲਓ ਜੀ, ਤੁਹਾਨੂੰ ਵਿੱਚ ਥੋੜੀਆਂ ਥੋੜੀਆਂ ਝਲਕਾਂ ਦਿਖਾਈ ਜਾਂਦੇ ਆ। ਸਤਿ ਸ਼੍ਰੀ ਅਕਾਲ ਗੁਰਵੀਰ, ਕਿੱਦਾਂ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ।
ਆਹ ਘੜਿਆਲੇ ਵਾਲਾ ਖੁਸ਼ੀ ਮੇਰੇ ਮਿੱਤਰੋ ਕਬੱਡੀ ਪਾ ਰਿਹਾ, ਇੱਕ ਪਾਸੇ ਅਤੀਕ ਪਾਵਾ। ਆ ਜਿੰਨੇ ਜੱਫੇ Punjab Sports Club Paris France ਵਾਲੇ ਲਾਉਣਗੇ, ਕਾਂਤਾ ਸ਼ੀਰਾ ਤੇ ਨਾਲ ਮੱਲੀ, ਕਾਂਤਾ ਚੱਠਾ, ਸਾਰੀ ਕਲੱਬ ਵੱਲੋਂ ਹੀ ਕਹਿੰਦੇ ਪੰਜਾਹ ਆਇਆ। ਬਹੁਤ ਬਹੁਤ ਧੰਨਵਾਦ ਹੈ। ਅਮਨ ਟਾਂਡੀ ਵੱਲੋਂ ਵੀ ਪੰਜਾਹ ਆਇਆ, ਜਿੰਨੇ ਜੱਫੇ ਲੱਗਣਗੇ। ਅਮਨ ਟਾਂਡੀ ਕਹਿੰਦਾ ਵੀ ਮੇਰੇ ਵੱਲੋਂ ਵੀ ਪੰਜਾਬ ਸਪੋਰਟਸ ਕਲੱਬ ਹਾਲੈਂਡ ਦਾ ਹਰ ਇੱਕ ਜੱਫਾ ਜਿਹੜਾ ਹੈ ਪੰਜਾਹ ਪੰਜਾਹ ਯੂਰੋ ਦੀ ਗੱਲ ਹੋਣੀ ਹੈ। ਸਾ- ਸਾਰਿਆਂ ਦਾ ਧੰਨਵਾਦ ਆ। ਫੇਰ ਇੱਕ ਵਾਰ।
ਹਾਈ, ਸਤਿ ਸ਼੍ਰੀ ਅਕਾਲ। ਮੇਲੇ 'ਚ ਹੋ ਗਏ ਮੇਲੇ। ਦੇਖੋ ਹਾਂਜੀ, ਕਿੱਦਾਂ, ਕੀ ਹਾਲ ਚਾਲ? ਬਾਕੀ ਆ ਜਾਓ ਤੁਸੀਂ ਵੀ, ਤੁਸੀਂ ਵੀ ਮਿਲ ਲਓ, ਟਿਕਟ ਲੱਗਦੀ ਆ। ਆ ਲਓ ਜੀ, ਮੇਲੇ 'ਚ ਏਦਾਂ ਮੇਲੇ ਹੁੰਦੇ ਆ।
ਸੋਹਣਾ ਲੱਗਦਾ ਨਾ।
ਹਾਂ, ਉਹ ਦੇਖ ਸਸਕੀਆ ਵੀ ਆਈ ਆ।
ਸਸਕੀਆ ਵੀ ਖੜੇ ਨਾਲ ਹੀ ਆ ਗਏ।
ਪਹਿਲਾਂ ਮਿਲ ਕੇ ਆਉਣੀ ਆ ਤੁਹਾਨੂੰ।
ਜਾ ਜਾ ਜਾ।
ਆਜਾ ਲੱਗ। ਹਾਂਜੀ,
ਹੋਰ ਕਿੱਦਾਂ, ਠੀਕ ਹੈ? ਹਾਂ, thank you. ਤੁਸੀਂ ਵੀ ਹੋਰ ਕਿੱਦਾਂ? ਬਸ ਵਧੀਆ ਵਧੀਆ।
ਛੋਟੂ ਕਿੱਦਾਂ?
ਬਸ ਠੀਕ ਹੈ, ਤੁਸੀਂ
ਵੀ ਵਧੀਆ ਮੌਜਾਂ। ਆ ਲੋ ਜੀ, ਹੁਣ ਆ ਗਏ ਸਾਡੇ ਭੰਗੜੇ ਵਾਲੇ ਮੁੰਡੇ ਤਿਆਰ ਹੋ ਕੇ। ਆ ਲੋ, ਹੁਣ ਲੱਗਣਗੀਆਂ ਰੌਣਕਾਂ। ਆਉਂਦਾ ਨਾ ਨਜ਼ਾਰਾ, ਲੱਗਦਾ ਬਿਲਕੁਲ ਜਿੱਦਾਂ ਇੰਡੀਆ 'ਚ ਹੀ ਮੇਲਾ ਦੇਖਣ ਡਏ ਹੁਣ। ਇਹ ਵੇਖੋ, ਆ ਜਾਂਦੇ।
ਪੰਜਾਬ ਦੇ ਹਾਂ।
ਕਿੱਦਾਂ ਤੁਸੀਂ?
ਸਤਿ ਸ਼੍ਰੀ ਅਕਾਲ ਸੁਖਜਾਨ, ਕਿੱਦਾਂ ਲੱਗਾ ਸਾਡਾ ਮੇਲਾ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਾ। ਨਾਲੇ ਦੇਖ ਲਓ, ਗੁੱਸਾ ਨਹੀਂ ਕਰਨਾ ਬੈਲਜੀਅਮ ਵਾਲਿਓ, ਪਰ ਜੇ ਦੇਖਿਆ ਜਾਏ ਤਾਂ ਤੁਹਾਡੇ ਬੈਲਜੀਅਮ ਦੇ ਮੇਲੇ ਕੁਛ ਨਹੀਂ ਹੁੰਦੇ, ਇੱਥੇ ਦਾ ਮੇਲੇ ਬਹੁਤ ਵਧੀਆ ਹੁੰਦੇ।
ਇਹ ਗੱਲ ਵਿੱਚ ਕੋਈ ਸ਼ੱਕ ਨਹੀਂ ਹੈਗਾ ਜੀ। ਮੈਂ ਇਸੇ ਕਰਕੇ ਏਡੀ ਦੂਰ ਤੋਂ ਚੱਲ ਕੇ ਆਉਣੀ ਆ।
ਹਾਂ।
ਸਾਡੇ ਬੈਲਜੀਅਮ ਨਾਲੋਂ ਮੈਨੂੰ ਹਾਲੈਂਡ ਬਹੁਤ ਵਧੀਆ ਲੱਗਦਾ।
ਹਾਲੈਂਡ ਦੇ ਮੇਲੇ ਮੈਨੂੰ ਲੱਗਾ ਸੀ, ਮੈਨੂੰ ਦੱਸਿਆ ਹਾਂ ਨਹੀਂ, ਮੈਨੂੰ ਪਤਾ ਤੁਸੀਂ ਹਰ ਸਾਲ ਹੀ ਆਉਂਦੇ ਤਕਰੀਬਨ। ਅਗਲੇ ਹਫਤੇ ਉਹ ਹਾਲੈਂਡ 'ਚ ਆਪਣੇ ਸਾਡੇ ਨਰਿੰਦਰ, ਰੁਕ ਜਾ ਇੱਕ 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 ਮਿੰਟ ਹੈ, ਇੱਕ ਮਿੰਟ। ਸਾਡੇ ਨਾ ਅਗਲੇ ਹਫਤੇ ਸਾਡੇ ਡਨਹਾਗ ਚ ਆਉਂਗੇ?
ਹਾਂਜੀ। ਜ਼ਰੂਰ ਜੀ, ਸਾਨੂੰ
ਗੁਰਵਿੰਦਰ ਆ ਰਹੀ ਹੈ, ਤੁਸੀਂ ਆਉਣਾ।
ਜ਼ਰੂਰ ਜੀ।
ਪੱਕਾ?
ਪੱਕਾ ਜੀ।
ਪ੍ਰੋਮਿਸ ਆ?
Promise ਜੀ।
ਚਲੋ ਠੀਕ ਆ, ਮਿਲਦੇ ਆ।
ਅਸੀਂ ਸਾਨੂੰ ਪਹਿਲਾਂ ਹੀ ਨਿਯੁਕਤ ਆ ਗਿਆ ਜੀ।
ਹਾਲੇ ਨਾਲੇ ਵੈਸੇ ਤੁਸੀਂ ਇੱਥੇ ਹੀ ਆ ਹਾਲੇ?
ਹਾਂਜੀ, ਅੱਜ ਇੱਥੇ ਹੀ ਆ।
ਆਪਾਂ ਮਿਲਦੇ ਆ।
ਠੀਕ ਹੈ ਜੀ।
ਆ ਲਓ ਜੀ, ਖਾਣੇ ਦੇ ਸਟਾਲ ਲੱਗੇ ਆ ਇੱਥੇ ਔਰ ਖਾਣੇ ਦੇ ਸਟਾਲ ਤੇ ਇੰਨਾ ਰਸ਼ ਆ, ਪੁੱਛੋ ਨਾ, ਪਤਾ ਨਹੀਂ ਮਿਲਣਾ ਕੁਝ ਖਾਣ ਨੂੰ ਕਿ ਨਹੀਂ। ਮਿਲੂਗੀ।
ਕਹਿੰਦੇ ਨੱਚਣਾ ਤੇ ਚਾਹ ਭੂਆ ਤੇ ਗੁੱਤਨੀ ਪਟਾ ਕੇ ਮੈਂ ਗੁੱਤਨੀ ਪਟਾ ਰਹਿਣ ਦੇ।
ਭੂਆ ਤਾਂ ਗੁੱਟਣੀ ਪਟਾ। ਇੰਨਾ ਤੈਨੂੰ ਨੱਚਣੇ ਦਾ ਚਾਅ। ਪੇਟ ਖਾਲੀ ਹੋ ਗਿਆ ਵੀ ਅਸੀਂ ਛੱਡੇ ਤਾਂ ਸਾਰੇ ਚਲੇ ਗਏ।
ਆਈਸ ਲਈ ਖਾ ਨੀ ਮੁਜੰਗਣੇ ਕੱਲੀ ਨੇ ਆਈਸ ਲਈ ਖਾ।
ਤੁਹਾਨੂੰ ਵੀ ਦੋ ਦੇਈਏ, ਆਜੋ ਤੁਹਾਨੂੰ ਵੀ ਦੋ ਦੇਈਏ।
ਪਾ ਕੇ ਕਿਲੋ ਦਾ ਪਰ
ਆ ਲੈ ਜਾ, ਵਾਲ ਖਿਲਾਰ ਕੇ ਚੱਲ। ਖੋਲ ਲੈਣੀ ਹੈ ਵਾਲ, ਨਹੀਂ ਤੇ ਮੈਂ ਖੋਲ ਦੂੰ।
ਇਹਨੂੰ ਕਹਿੰਦੇ ਬਾਲ ਖਿਲਾਰ ਕੇ ਆਈਏ।
ਮੈਂ ਤੇਰੇ ਸਾਰੇ ਵਾਲ ਖਿਲਾਰ ਦੂੰ।
ਢੋਲ ਭੂਆ ਦਾ ਵਿੱਚ
ਆ ਗਈ ਆ ਨੱਚਦਾ ਸੀਟ ਉੱਤੇ ਬਹਿ ਜਾ ਬੱਲੀਏ, ਨਵਾਂ ਲੈ
ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਤੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ।
ਤੇ ਚੱਲ ਚੱਲੀਏ। ਹਾਂਜੀ, ਸ਼ਾਮ ਦੇ ਸਾਢੇ ਸੱਤ ਅੱਠ ਵਜ ਚੱਲੇ ਆ ਤੇ ਮੇਲਾ ਤਕਰੀਬਨ ਖਾਲੀ ਹੋ ਗਿਆ ਤੇ ਸਾਡਾ ਹਾਲੇ ਵੀ ਘਰ ਜਾਣ ਨੂੰ ਦਿਲ ਨਹੀਂ ਕਰਦਾ ਪਿਆ। ਦਿਲ ਕਰਦਾ ਵੀ ਮੇਲਾ ਜਦੋਂ ਖਤਮ ਹੋਵੇ ਫੇਰ ਹੀ ਜਾਈਏ। ਮੈਚ ਹਾਲੇ ਚੱਲਦੇ ਆ।
ਕਿਹੜ ਕੌਣ ਖੋਲੂ?
ਹੈਂ?
ਮੈਂ ਕਿਹਾ ਕਿ ਤੂੰ ਲੈ ਕੇ ਨਾ ਤੁਰ ਪਏ ਅਗਲੇ ਅੜੀ ਕੇ, ਕੌਣ ਕੁੰਡਾ ਖੋਲੂ, ਕੌਣ ਕੁੰਡਾ ਖੋਲੂ?
ਤੈਨੂੰ ਹਾਲੇ ਤੱਕ ਸਮਝ ਨਾ ਆਈ ਬੀਬੀ, ਕੁਰਸੀਆਂ ਦੀ ਤਾਂ ਲੜਾਈ ਬੀਬੀ। ਸਹੀ ਗੱਲ ਹੈ, ਬੀਬੀਆਂ ਤਾਂ ਬੱਸ ਚੱਲੇ, ਬੀਬੀ ਕੁਰਸੀਆਂ ਨਾਲ ਲੈ ਜਾਣ ਬੰਨ ਕੇ ਆਪਣੇ ਗਲ ਚ।
ਬੀਬੀ ਕਹਿੰਦੇ ਕਾ ਗਲ ਚ ਪਾ ਲੈਣਾ ਤਾਂ ਜੀ ਕਰ ਕੁੜੇ ਆ ਦੇ ਕੁੜੇ ਭੂਆ ਸਮੋਸੇ ਨਾ ਖਾ, ਨਾ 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 ਨਾ। ਆਈ
ਭੂਆ ਨੋ, ਭੂਆ ਨੋ ਸਮੋਸੇ, ਸਮੋਸੇ ਨਹੀਂ ਖਾਣੇ। ਸਮੋਸੇ
ਉਹਨੂੰ ਦੀਦਾ ਸਮੋਸਾ।
ਸਮੋਸੇ ਤੇ ਬੈਨ ਆ,
ਭੂਆ ਆ ਭੂਆ
ਸਮੋਸੇ ਤੇ ਬੈਨ ਲੱਗਾ ਆ।
ਦੀਦਾ ਹੀ ਹੁਣ ਕਹਿੰਦੀ ਭੂਆ ਨੂੰ ਸਮੋਸਾ ਹੀ ਦੀਦਾ।
ਸਮੋਸੇ ਦਾ ਨਸ਼ਾ ਹੋਇਆ ਅਗਲੀ ਨੂੰ।
ਐਦਾਂ ਐਦਾਂ ਮੋਰ ਮਰ
ਲੜਾਕੇ ਦੇਖ, ਇਹਨਾਂ ਦੀ ਬਣਦੀ ਵੀ ਬੜੀ ਆ, ਇਹਨਾਂ ਦੀ ਲ- ਬ- ਲੜਾਈ ਵੀ ਬਹੁਤ ਹੁੰਦੀ ਆ। ਆਈਸਕ੍ਰੀਮਾਂ ਖਾਣੀਆਂ ਤੂੰ ਅੱਜ?
ਮੁੱਕ ਗਈਆਂ ਉਹਦੇ ਕੋਲ ਕਿ ਹੈਗੀਆਂ? ਉਹ ਤੇ ਕਰਿਆ ਆ ਕੰਮ ਉਹਦਾ। ਮੈਂ ਕਿਹਾ ਅੱਜ ਤਾਂ ਇਹੀ ਪਕਾਉਣੀਆਂ ਕਰਿਆ।
Ik heb van hem, ik heb van hem ijs gekregen.
ਯਾ
Ja, hij is echt lief.
Hij is lief. ਆ ਲੋ ਜੀ, ਹੋ ਗਿਆ ਮੇਲਾ ਖਾਲੀ ਬਿਲਕੁਲ ਪੂਰਾ ਤੇ ਆਪਾਂ ਵੀ ਚੱਲੇ ਹੁਣ ਘਰ ਨੂੰ। ਤੇ ਵਲੌਗ ਅੱਜ ਆਪਣਾ ਇੱਥੇ ਹੀ ਖਤਮ ਹੁੰਦਾ ਆ ਤੇ ਹੁਣ ਮਿਲਦੇ ਆ ਆਪਾਂ ਅਗਲੇ ਵਲੌਗ 'ਚ। ਉਹ ਥੋੜਾ ਜਿਹਾ ਡਿਫਰੈਂਟ ਹੋਊਗਾ, ਉਹਦੇ 'ਚ ਲਾਈਕ ਇਦਾਂ ਦਾ ਕੋਈ ਫੰਕਸ਼ਨ ਜਾਂ ਮੇਲਾ ਇਦਾਂ ਦਾ ਕੁਝ ਨਹੀਂ ਹੋਊਗਾ। ਉਹ ਇੱਕ ਇਦਾਂ ਦੀ ਜਗ੍ਹਾ ਹੈ ਜਿੱਥੇ I think ਬਹੁਤ ਘੱਟ ਲੋਕੀ ਜਾਂਦੇ ਆ, ਪਰ ਅਸੀਂ ਮੈਂ ਚਾਹੁੰਦੀ ਹਾਂ ਕਿ ਤੁਹਾਨੂੰ ਮੈਂ ਉਹ ਸਾਈਡ ਵੀ ਅਹ, ਦਿਖਾਵਾਂ ਕਿ ਇੱਥੇ ਗੋਰੇ ਕਿੱਦਾਂ ਦੇ ਕਿੱਦਾਂ ਦੇ ਕੰਮ ਕਰਦੇ ਆਪਣਾ ਟਾਈਮ ਪਾਸ ਕਰਨ ਲਈ ਜਾਂ ਆਪਣੇ ਸਟ੍ਰੈਸ ਨੂੰ ਰਿਲੀਜ਼ ਕਰਨ ਲਈ ਕਿੱਦਾਂ ਦੇ ਕੰਮ ਕਰਦੇ, ਉਹ ਦਿਖਾਉਣਾ ਚਾਹੁੰਦੀ ਹਾਂ। ਤੇ ਅਗਲੇ ਟਾਈਮ ਮਿਲਾਂਗੇ, ਅਗਲੀ ਵਾਰ ਮਿਲਾਂਗੇ ਆਪਾਂ ਉੱਥੇ ਉਸ ਵਲੌਗ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ।
ਚਲੋ ਹੁਣ ਆਪਾਂ ਵੀਡੀਓ ਐਂਡ ਕਰਦੇ ਆਂ। ਤੇ ਆ ਹੈਗਾ ਪੰਮੀ ਬਾਈ। ਪੰਮੀ ਬਾਈ ਜੀ, ਕੁਝ ਕਹਿਣਾ ਚਾਹੁੰਦੇ ਤੁਸੀਂ ਹੁਣ? ਆਪਾਂ ਹੁਣ ਐਂਡ ਕਰਨੀ।
ਮੈਂ ਕਹਿਣਾ ਚਾਹਨੀ ਇਹ ਮੁੰਡਾ ਬਹੁਤ ਹੈਲਥੀ ਹੈ, ਦੁਖੀ ਬਹੁਤ ਕਰਦਾ ਹੈ।
ਹੂੰ, ਅੱਛਾ, ਸੁਣ ਲਿਆ ਤੁਸੀਂ?
ਆ ਦੁਖੀ ਆਤਮਾ ਹੈ ਇਹ ਬੰਦਾ, ਸੁਣ ਲੈ, ਦੁਖੀ ਆਤਮਾ ਆ
ਕੋਟੀ ਕੋਟੀ ਦੇ ਮੈਨੂੰ ਸੀਗੇ ਤੇ ਅਗਰੈਸ਼ਨ ਆਪਣਾ ਕੱਢਦੇ ਸੀ ਤੇ ਮੈਨੂੰ ਕਹਿੰਦੇ ਮੈਂ ਦੁ-
ਇਹ। ਨਹੀਂ ਨਹੀਂ, ਇਹ ਮੈਨੂੰ ਕਹਿੰਦਾ ਸੀ ਚੱਪਲਾਂ ਆਪਣੀਆਂ ਦੇ ਪਾਉਣ ਨੂੰ। ਮੈਂ ਆਂਦਾ ਸੀ ਮੈਂ ਮੈਂ ਨੰਗੇ ਪੈਰ ਜਾਊਂਗੀ, ਪਹਿਲੇ ਇਹ ਬਕਵਾਸ ਕਰੀ ਜਾਂਦਾ ਸੀ।
ਚਲੋ ਨਾ, ਤੁਸੀਂ ਸੁਣ ਲਿਆ ਤੇ ਇੱਥੇ ਆਪਣਾ ਆਪਣੀ ਵੀਡੀਓ ਖਤਮ ਕਰਦੇ ਆਂ ਤੇ ਤੁਹਾਨੂੰ ਮਤਲਬ ਕਿ ਹੋਪਫੁਲੀ ਥੋੜਾ ਜਿਹਾ ਆਪਾਂ ਦਿਖਾ ਪਾਏ ਸੀਗੇ ਕਿ ਕੀ ਕੁਝ ਕੀਤਾ ਕੀ ਨਹੀਂ, ਤੇ ਅਹ, ਇੱਥੇ ਹੀ ਐਂਡ ਕਰਦੇ ਆ ਆਪਣਾ ਵੀਡੀਓ।